ਸਾਹਿਬ ਆ ਸਿੱਧਮ ਸਿੱਧਾ ਧਮਕਾ ਰਹੇ ਹੈ, ਤੂੰ ਚੁੱਪ ਕਰ ਜਾ ਖਾਂ, ਇਹ ਬਾਡੀਆਂ ਵਾਲਾ ਜਿਹੜਾ ਤੂੰ ਬੋਲੀ ਜਾਂਦਾ, ਕੱਲ ਪਰਸੋਂ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ। ਆ ਭਗਵੰਤ ਮਾਨ ਜੀ ਹੈ, ਕੋਈ ਹੋਰ ਹੈ? ਆ ਦੇਖ ਲਿਓ ਸਾਹਿਬ। ਭਗਵੰਤ ਮਾਨ ਜੀ ਕਹਿ ਰਹੇ ਸਾਰੀ ਇੰਡੀਆ 'ਚੋਂ ਬੱਸਾਂ ਤੇ ਟਰੱਕਾਂ ਦੀ ਬਾਡੀਆਂ ਲਵਾਉਣ ਪੰਜਾਬ ਆਉਂਦੇ ਹੈ। ਮੈਂ ਇਹਨੂੰ ਪੁੱਛਣਾ ਚਾਹਨਾ ਵੀ ਇਹ ਪੰਜਾਬ ਵਾਲੀ ਕਹਿੰਦੇ ਹਰੀਸ਼ ਦਾ ਨਾਮ ਲੈ ਰਹੇ, ਹਰੀਸ਼ ਦੇ ਕਹਿਣ ਤੇ ਇਹਨੇ ਉੱਥੇ ਜਾ ਕੇ ਜਿਹੜੀ ਜੈਪੁਰ ਬਣਾਈ ਹੈ, ਤੇ ਮੈਂ ਤੇਰਾ ਕਹਿੰਦਾ ਤੂੰ ਚੁੱਪ ਕਰਕੇ ਬਹਿ ਜਾ, ਮੈਂ ਜਦੋਂ ਤੇਰੇ ਖਾਤੇ ਪਰਸੋਂ ਤੂੰ ਆ ਕੇ ਪੈਰਾਂ 'ਚ ਡਿੱਗੇਗਾ ਨਾ। ਆਹ ਕਹਿ ਰਹੇ ਸਾਹਿਬ। ਤੇ ਆਹ ਤਾਂ ਇਹ ਅੱਜ ਕੱਲੀ ਵੀਡੀਓ ਹੈ, ਕੱਲੇ ਮੈਂ ਕਾਂਗਰਸ ਪ੍ਰਧਾਨ ਦੀ, ਪੰਜਾਬ ਕਾਂਗਰਸ ਪ੍ਰਧਾਨ ਦੀ ਗੱਲ ਨਹੀਂ ਕਰਦਾ, ਬਾਕੀ ਵੀ ਜਿਨ੍ਹਾਂ ਦੇ ਖਿਲਾਫ ਭਗਵੰਤ ਮਾਨ ਜੀ ਨੇ ਕਿਹਾ ਅਸੈਂਬਲੀ 'ਚ, ਸਾਰਿਆਂ ਦੀ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਗਾ। ਉਹਦੇ ਵਿੱਚ ਕਾਂਗਰਸ ਵਾਲੇ ਸਾਰੇ ਫੰਨੇ ਖਾਏ, ਕਾਂਗਰਸ ਤੋਂ ਬਾਕੀਆਂ ਦੇ ਖਿਲਾਫ ਵੀ ਜਿਹੜਾ ਕੁਝ ਕਿਹਾ ਸਾਰਿਆਂ ਦੇ ਖਾਤੇ ਫਰੋਲੋ। ਉਹ ਸਾਹਿਬ ਉਹਨਾਂ ਵਾਂਗੂ ਇਹਨਾਂ ਦੇ ਪੈਰਾਂ 'ਚ ਨਹੀਂ ਡਿੱਗੇ। ਕਿਸੇ ਨੂੰ ਚੰਗਾ ਲੱਗੇ ਮਾੜਾ ਲੱਗੇ, ਘੱਟੋ ਘੱਟ ਪੰਜਾਬੀ ਖੂਨ ਤਾਂ ਬੋਲਦਾ ਸਾਹਿਬ। ਉਹਨੇ ਕੋਈ ਨਕਲੀ ਪੱਗ ਤਾਂ ਨਹੀਂ ਪਾਈ, ਉਹਨੇ ਦਿਖਾਤਾ ਵੀ ਮੇਰੀ ਅਸਲੀ ਹੈ। ਨਕਲੀ ਵਾਲੇ ਪੱਗ ਉਤਾਰ ਕੇ ਦਸਤਾਰ ਪੈਰਾਂ 'ਚ ਸਿੱਟਦੇ ਆ। ਇਸੇ ਕਰਕੇ ਮੈਂ ਕਹਿੰਦਾ ਐਸਜੀਪੀਸੀ ਨੂੰ ਇਹਨਾਂ ਨਕਲੀਆਂ ਨੂੰ ਬੰਦ ਕਰਾਓ। ਜਿਹੜੇ ਦਸਤਾਰ ਦੀ ਕੋਈ ਹੱਥ ਇਸ ਤਰ੍ਹਾਂ ਜਾ ਕੇ ਆਪਣੀ ਮਰਜ਼ੀ ਨਾਲ ਪੈਰਾਂ 'ਚ ਸਿੱਟਦਾ, ਉਸ ਬੰਦੇ ਨੂੰ ਦਸਤਾਰ ਗੁਰੂ ਦੀ ਬਖਸ਼ੀ ਹੋਈ ਸਾਡੇ ਦਸਤਾਰ ਪਾਉਣ ਦਾ ਹੱਕ ਹੀ ਕੋਈ ਹੈ ਨਹੀਂ ਸਾਹਿਬ।
ਮਾਮਲੇ ਨੂੰ ਲੈ ਕੇ
ਸਾਰਾ ਪੰਜਾਬ ਉੱਠੂਗਾ ਜੀ, ਸਾਰਾ ਪੰਜਾਬ ਉੱਠੂਗਾ ਸਾਹਿਬ। ਅਗਰ ਕਿਸੇ ਨੇ ਨਹੀਂ ਉੱਠਣਾ ਤਾਂ ਕਾਂਗਰਸੀਆਂ ਨੇ ਨਹੀਂ ਉੱਠਣਾ, ਸਾਰੇ ਲੋਕ ਉੱਠਣਗੇ ਇਹਦੇ ਖਿਲਾਫ। ਜਿਹੜਾ ਵੀ ਕਿਸਾਨ ਦੇ ਨਾਲ ਹਮਦਰਦ ਹੈ ਉੱਠੂਗਾ। ਹੋ ਸਕਦਾ ਆਮ ਆਦਮੀ ਪਾਰਟੀ ਦੇ ਅੰਦਰ ਵੀ ਕਿਸੇ ਦੀ ਮਰੀ ਜ਼ਮੀਰ ਜਾਗ ਪਵੇ, ਹੋ ਸਕਦਾ ਕਾਂਗਰਸ ਦੇ ਅੰਦਰ ਵੀ ਜਿਹੜੀ ਕਿਸੇ ਦੀ ਜ਼ਮੀਰ ਕੋਈ ਮਾੜੀ ਮੋਟੀ ਬਚੀ ਹੈ ਉਹਦੀ ਵੀ ਜਾਗ ਪਵੇ। ਉਹ ਸਾਰੇ ਕਿਸਾਨਾਂ ਦੇ ਨਾਲ ਇਹਦੇ ਖਿਲਾਫ ਖੜ੍ਹੇ ਸਨ।
ਨਹੀਂ, 7 ਤਰੀਕ ਤੋਂ ਧਰਨੇ ਲੋਕਲ ਲੱਗਣੇ ਸ਼ੁਰੂ ਹੋ ਗਏ ਸਾਡੇ, ਔਰ ਵੱਡੀ ਯੋਜਨਾ ਬਣਾ ਕੇ ਅਸੀਂ ਇਸ ਲੜਾਈ ਨੂੰ ਲੜਾਂਗੇ। ਅਸੀਂ 7 ਤਰੀਕ ਤੋਂ ਬੀਬਾ ਲਾ ਕੇ
ਇਸ ਮਸਲੇ 'ਚ ਸਾਰਾ ਪੰਜਾਬ ਇਕੱਠਾ ਹੋ ਕੇ ਕਰੂਗਾ ਸਾਹਿਬ। ਉਹ ਆਪਣੇ ਨਜ਼ਰੀਏ ਨਾਲ ਕਰ ਰਿਹਾ, ਸਾਰਿਆਂ ਨੂੰ ਕਿਸਾਨ ਆਪਣੇ ਤੌਰ ਤੇ ਇਹਨਾਂ ਨੇ ਸਾਰਿਆਂ ਨੇ ਆਪਣੇ ਕਸ ਰੱਖੇ, ਸਾਰੇ ਕਾਇਮ ਹੋਏ ਖੜੇ ਸਨ।
ਅਸੀਂ 7 ਤਰੀਕ ਨੂੰ ਰੱਖਿਆ ਜੀ ਜਗਰਾਉਂ। 7 ਤਰੀਕ ਨੂੰ
7 ਤਰੀਕ ਨੂੰ ਪਹਿਲਾ ਧਰਨਾ ਸ਼ੁਰੂ,
7 ਤਰੀਕ ਨੂੰ ਜਗਰਾਉਂ ਅਸੀਂ ਸਾਰੇ ਕਿਸਾਨ ਇਕੱਠੇ ਹੋ ਕੇ ਜਗਰਾਉਂ ਵਿਖੇ ਧਰਨਾ ਦੇ ਰਹੇ ਹਾਂ 7 ਤਰੀਕ ਨੂੰ।
ਪਹਿਲਾ ਧਰਨਾ ਸ਼ੁਰੂ ਹੋ ਜਾਏ।
ਡਾਕਟਰ ਸਾਹਿਬ, ਪਲੈਨਿੰਗ ਬੋਰਡ ਦੇ
ਕਹਿ ਰਹੀ ਹੈ ਕਿ ਅਸੀਂ ਬਕਾਇਦਾ ਕਿਹਾ ਕਿ ਐਕਵਾਇਰ ਜ਼ਮੀਨ ਹੈ ਜਿਹੜੀ ਉਹ ਦੇਣੀ ਹੋਏਗੀ, ਕਿਸਾਨ ਆਪਣੀ ਮਰਜ਼ੀ ਦੇ ਨਾਲ ਦੇਣਗੇ।
ਤੇ ਦਫਾ ਕਿਹੜੀ ਲਾਈ ਹੈ?
ਮੈਂ
ਬਿਲਕੁਲ ਗਲਤ ਕਹਿ ਰਹੇ ਨੇ।
ਮੈਡਮ ਜੀ, ਇੱਕ ਮਿੰਟ ਜੀ ਮੈਡਮ ਜੀ,
ਬੇਨਤੀ ਤੁਹਾਨੂੰ ਕੀਤੀ ਹੈ, ਸੈਕਸ਼ਨ 4।
ਜੇਕਰ ਸਰਕਾਰ ਸਾਨੂੰ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੀ ਸਹਿਮਤੀ ਨਾਲ ਲਵਾਂਗੇ, ਅਸੀਂ ਸਾਰੇ ਕਿਸਾਨਾਂ ਨੇ ਪੰਚਾਇਤਾਂ ਦੇ ਮਤੇ ਪਾ ਕੇ ਦੇ ਦਿੱਤੇ ਕਿ ਅਸੀਂ ਜ਼ਮੀਨ ਨਹੀਂ ਦੇਣੀ। ਕੱਲੇ ਕੱਲੇ ਫਾਰਮਰ ਨੇ
ਅਸੀਂ ਆਪਣੇ ਐਫੀਡੇਵਿਟ ਵੀ ਆਪਣੇ ਜ਼ਮੀਨ ਦਾ ਨੰਬਰ।
ਕੱਲੇ ਕੱਲੇ ਫਾਰਮਰ ਨੇ ਐਫੀਡੇਵਿਟ ਦੇਤਾ।
ਮੈਂ ਇੱਕ ਸਵਾਲ ਕੀਤਾ ਸੀਗਾ ਚੀਮਾ ਸਾਹਿਬ ਜ਼ਿਆਦਾ ਬੋਲ ਰਹੇ ਸੀਗੇ, ਮੈਂ ਸਵਾਲ ਕੀਤਾ ਸੀ, ਚੀਮਾ ਸਾਹਿਬ ਆਹ ਦੱਸ ਦਿਓ, ਇਹ ਜਿਹੜੀ ਜ਼ਮੀਨਾਂ ਐਕਵਾਇਰ ਤੁਸੀਂ ਨੋਟਿਸ ਪਾਏ ਹੈ, ਇਹਦੇ ਵਿੱਚ ਅਗਰ ਜਿਸ ਤਰ੍ਹਾਂ ਸਿੱਧੂ ਸਾਹਿਬ ਕਹਿ ਰਹੇ ਸੀ ਕਿਸੇ ਦੇ ਕੋਈ ਵਿਆਹ ਸ਼ਾਦੀ ਜਾਂ ਕੋਈ ਲੋੜ ਹੈ ਪੈਸੇ ਦੀ, ਕੀ ਆਪਣੀ ਜ਼ਮੀਨ ਗਿਰਵੀ ਰੱਖ ਸਕਦਾ? ਵੇਚਣੀ ਤਾਂ ਦੂਰ ਦੀ ਗੱਲ ਹੈ। ਇੰਨਾ ਜਿਹਾ ਸਿੱਧਾ ਸਵਾਲ ਚੀਮਾ ਸਾਹਿਬ ਜਵਾਬ ਦੇ ਦੇਣ, ਤੁਹਾਨੂੰ ਪੁੱਛਣ ਦੀ ਲੋੜ ਕਿਸੇ ਨੂੰ। ਸੈਕਸ਼ਨ 4, ਸੈਕਸ਼ਨ 6 ਸਿੱਧੂ ਸਾਹਿਬ ਸਮਝ ਸਕਦੇ ਆ, ਸਾਡੇ ਵਰਗਾ ਕੋਈ ਕਮਲਾ ਜੱਟ ਨਹੀਂ ਸਮਝਦਾ ਵੀ ਕੀ ਚੀਜ਼ ਹੈ। ਉਹ ਤਾਂ ਜਦੋਂ ਸਿਰ ਤੇ ਵੱਜੂਗੀ ਨਾ, ਸਾਰੇ ਸਾਰੇ ਵਕੀਲ ਬਣ ਜਾਣਗੇ। ਸਿੱਧੂ ਸਾਹਿਬ, ਤੁਹਾਡੇ ਪ੍ਰੋਫੈਸ਼ਨ ਨੂੰ ਖਤਰਾ ਹੋ ਜਾਊਗਾ ਕਿ ਜਿਹਦੇ ਰਗੜੇ ਲੱਗੇ ਨਾ, ਅੱਧੇ ਸਾਰੇ ਸਾਰੇ ਵਕੀਲ ਬਣ ਜਾਣਗੇ।
ਜਾਖੜ ਸਾਹਿਬ, ਪਲੈਨਿੰਗ ਬੋਰਡ ਦੇ ਚੇਅਰਮੈਨ ਬਦਲਤੇ।
ਮਜੀਠੀਆ ਦੇ ਕੇਸ ਕਿਸ ਤਰੀਕੇ ਦੇ ਦੇਖ ਰਹੇ ਹੋ? ਲਗਾਤਾਰ ਹੁਣ ਦੁਬਾਰਾ ਫੇਰ ਜਿਹੜਾ ਉਹਨਾਂ ਦਾ
ਸਾਹਿਬ, ਮੈਂ ਜਿਹੜੀ ਗੱਲ ਕਹੀ ਹੈ, ਚਾਹੇ ਮਜੀਠੀਆ ਸਾਹਿਬ ਹੈ, ਚਾਹੇ ਕੋਈ ਜਾਖੜ ਸਾਹਿਬ ਹੈ, ਕੋਈ ਕਿਹੜਾ ਵੀ ਸਾਹਿਬ ਹੈ, ਜਿਹਨੇ ਕੋਈ ਗਲਤ ਕੀਤਾ, ਕੰਮ ਕੀਤਾ, ਉਹਨਾਂ ਸਾਰਿਆਂ ਦੇ ਖਾਤੇ ਫਰੋਲੇ ਜਾਣ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੇਰੀ ਆਬਜੈਕਸ਼ਨ ਹੈ, ਸਾਡੀ ਪਾਰਟੀ ਦੀ ਆਬਜੈਕਸ਼ਨ ਹੈ, ਐ ਨਹੀਂ ਵੀ ਕਿਸੇ ਨੇ ਆ ਕੇ ਤੁਹਾਡੇ ਪੈਰ ਫੜ ਲਏ, ਉਹਦਾ ਤੁਸੀਂ ਕਿਉਂ ਨਹੀਂ ਕਰਦੇ। ਇੱਕ ਸੈਕਿੰਡ, ਇੱਕ ਸੈਕਿੰਡ,
ਚੁੱਪ ਕਰ ਜਾ।
ਉਹ ਹੈ ਨਹੀਂ ਸਾਹਿਬ,
ਤੁਹਾਨੂੰ ਭੇਜ ਦਿੰਦੇ ਆ ਬਾਈਟ।
ਸਰ, ਕੀ ਕਹਿ ਰਹੇ ਜੀ?
ਕਿਹੜਾ ਮਾਈਕ ਤੇ ਕਿਆ
ਕੋਈ ਮਾਈਕ ਨਹੀਂ ਚੱਲਣਾ, ਉਹ ਠੀਕ ਹੈ।
ਸਾਹਿਬ ਆ ਸਿੱਧਮ ਸਿੱਧਾ ਧਮਕਾ ਰਹੇ ਹੈ, ਤੂੰ ਚੁੱਪ ਕਰ ਜਾ ਖਾਂ, ਇਹ ਬਾਡੀਆਂ ਵਾਲਾ ਜਿਹੜਾ ਤੂੰ ਬੋਲੀ ਜਾਂਦਾ, ਕੱਲ ਪਰਸੋਂ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ। ਆ ਆ ਭਗਵੰਤ ਮਾਨ ਜੀ ਹੈ, ਕੋਈ ਹੋਰ ਹੈ? ਆ ਦੇਖ ਲਿਓ ਸਾਹਿਬ, ਆ ਦੇਖ ਲਓ, ਦਿਖਾ ਦਿਓ ਤੁਸੀਂ, ਇੱਕ ਮਿੰਟ ਸੁਣ ਲਓ, ਇਹ ਕਹਿ ਕੀ ਰਹੇ ਸਾਹਿਬ।
ਹਾਂ ਬਈ, ਸ਼ਾਂਤ ਰਹੋ ਜੀ, ਇੱਕ ਮਿੰਟ ਸੁਣ ਲਓ।
ਇਹਦੇ ਬਾਅਦ ਕੋਈ ਕਹਿਣ ਵਾਲੀ, ਸੁਨੀਲ ਜਾਖੜ ਦੇ ਕਹਿਣ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ। ਜਿਹੜੀ ਸ਼ਬਦਾਵਲੀ ਹੈ ਇਹਨਾਂ ਦੀ, ਆਹ ਵੀ ਸੁਣ ਲਓ।
ਮਾਈਕ ਤੇ ਲਗਾਓ ਸਰ ਨੀਚੇ।
ਉਹ ਤੁਸੀਂ ਇੱਕ ਅੱਧੇ ਕੇ ਪਾਸ ਆਏ, ਮੈਂ ਬੋਲ ਦੇਣਾ। ਭਗਵੰਤ ਮਾਨ ਜੀ ਕਹਿ ਰਹੇ ਸਾਰੀ ਇੰਡੀਆ ਚੋਂ ਬੱਸਾਂ ਤੇ ਟਰੱਕਾਂ ਦੀ ਬਾਡੀਆਂ ਲਵਾਉਣ ਪੰਜਾਬ ਆਉਂਦੇ ਐ। ਮੈਂ ਇਹਨੂੰ ਪੁੱਛਣਾ ਚਾਹਨਾ ਵੀ ਇਹ ਪੰਜਾਬ ਵਾਲੀ ਕਹਿੰਦੇ ਹਰੀਸ਼ ਦਾ ਨਾਮ ਲੈ ਰਹੇ, ਹਰੀਸ਼ ਦੇ ਕਹਿਣ ਤੇ ਇਹਨੇ ਉੱਥੇ ਜਾ ਕੇ ਜਿਹੜੀ ਜੈਪੁਰ ਬਣਾਈ ਹੈ, ਤੇ ਮੈਂ ਤੇਰਾ ਕਹਿੰਦਾ ਤੂੰ ਚੁੱਪ ਕਰਕੇ ਬਹਿ ਜਾ, ਮੈਂ ਜਦੋਂ ਤੇਰੇ ਖਾਤੇ ਪਰਸੋਂ ਤੂੰ ਆ ਕੇ ਪੈਰਾਂ 'ਚ ਡਿੱਗੇਗਾ ਨਾ। ਆਹ ਕਹਿ ਰਹੇ ਸਾਹਿਬ। ਤੇ ਆਹ ਤਾਂ ਇਹ ਅੱਜ ਕੱਲੀ ਵੀਡੀਓ ਹੈ, ਕੱਲੇ ਮੈਂ ਕਾਂਗਰਸ ਪ੍ਰਧਾਨ ਦੀ, ਪੰਜਾਬ ਕਾਂਗਰਸ ਪ੍ਰਧਾਨ ਦੀ ਗੱਲ ਨਹੀਂ ਕਰਦਾ, ਬਾਕੀ ਵੀ ਜਿਨ੍ਹਾਂ ਦੇ ਖਿਲਾਫ ਭਗਵੰਤ ਮਾਨ ਜੀ ਨੇ ਕਿਹਾ ਅਸੈਂਬਲੀ 'ਚ, ਸਾਰਿਆਂ ਦੀ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਗਾ। ਉਹਦੇ ਵਿੱਚ ਕਾਂਗਰਸ ਵਾਲੇ ਸਾਰੇ ਫੰਨੇ ਖਾਏ, ਕਾਂਗਰਸ ਤੋਂ ਬਾਕੀਆਂ ਦੇ ਖਿਲਾਫ ਵੀ ਜਿਹੜਾ ਕੁਝ ਕਿਹਾ, ਸਾਰਿਆਂ ਦੇ ਖਾਤੇ ਫਰੋਲੋ।
ਵਿਕਰਮ ਮਜੀਠੀਆ ਦਾ ਜਿਹੜਾ
ਉਹ ਸਾਹਿਬ ਉਹਨਾਂ ਵਾਂਗੂ ਇਹਨਾਂ ਦੇ ਪੈਰਾਂ 'ਚ ਨਹੀਂ ਡਿੱਗੇ। ਕਿਸੇ ਨੂੰ ਚੰਗਾ ਲੱਗੇ, ਮਾੜਾ ਲੱਗੇ, ਘੱਟੋ ਘੱਟ ਪੰਜਾਬੀ ਖੂਨ ਤਾਂ ਬੋਲਦਾ ਸਾਹਿਬ। ਉਹਨੇ ਕੋਈ ਨਕਲੀ ਪੱਗ ਤਾਂ ਨਹੀਂ ਪਾਈ, ਉਹਨੇ ਦਿਖਾਤਾ ਵੀ ਮੇਰੀ ਅਸਲੀ ਹੈ। ਨਕਲੀ ਵਾਲੇ ਪੱਗ ਉਤਾਰ ਕੇ ਦਸਤਾਰ ਪੈਰਾਂ 'ਚ ਸਿੱਟਦੇ ਆ। ਇਸੇ ਕਰਕੇ ਮੈਂ ਕਹਿੰਦਾ ਐਸਜੀਪੀਸੀ ਨੂੰ ਇਹਨਾਂ ਨਕਲੀਆਂ ਨੂੰ ਬੰਦ ਕਰਾਓ। ਜਿਹੜੇ ਦਸਤਾਰ ਦੀ ਕੋਈ ਹੱਥ ਇਸ ਤਰ੍ਹਾਂ ਜਾ ਕੇ ਆਪਣੀ ਮਰਜ਼ੀ ਨਾਲ ਪੈਰਾਂ 'ਚ ਸਿੱਟਦਾ, ਉਸ ਬੰਦੇ ਨੂੰ ਦਸਤਾਰ ਗੁਰੂ ਦੀ ਬਖਸ਼ੀ।